ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਸ਼੍ਰੀ ਮਾਛੀਵਾੜਾ ਸਾਹਿਬ ਵਿਖੇ ਵਿਸ਼ਾਲ ਨਗਰ ਕੀਰਤਨ ਸਜਾਏ ਗਏ। ਨਗਰ ਕੀਰਤਨ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਗੁਰੂ ਦੇ ਨਤਮਸਤਕ ਹੋਈਆਂ। ਇਹ ਨਗਰ ਕੀਰਤਨ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਚੱਲ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਸ਼ਹਿਰ ਦੇ ਸਾਰੇ ਇਤਿਹਾਸਕ ਗੁਰੂ ਘਰਾਂ ਤੋਂ ਹੁੰਦਿਆਂ ਹੋਇਆਂ ਵਾਪਸ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਸੰਪੂਰਨ ਹੋਇਆ। ਨਗਰ ਕੀਰਤਨ ਲਈ ਸਾਰੇ ਗੁਰੂ ਘਰਾਂ ਵਿੱਚ ਸੰਗਤਾਂ ਲਈ ਵਿਸ਼ੇਸ਼ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਗਏ ਸਨ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹਾਂਜੀ ਸਰ, ਜਿਹੜਾ ਪੁਲਿਸ ਸਾਂਝ ਕੇਂਦਰ ਵੱਲੋਂ ਇੱਕ ਬਲੱਡ ਕੈਂਪ ਲਗਾਇਆ ਗਿਆ, ਇਹਦੇ ਵਿੱਚ ਪੁਲਿਸ ਸਾਂਝ ਕੇਂਦਰ ਦਾ ਕੀ ਯੋਗਦਾਨ ਕੀ ਹੈ ਜੀ?
ਜਿਸ ਤਰ੍ਹਾਂ ਕਿ ਸਾਨੂੰ ਪੁਲਿਸ ਸਾਂਝ ਕੇਂਦਰ ਨੂੰ ਚੈਰਿਟੀ ਦੇ ਕੰਮ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ ਸੀਨੀਅਰ ਅਫਸਰਾਂ ਵੱਲੋਂ, ਸਾਡੇ ਡੀਜੀ ਸਰ ਵੱਲੋਂ, ਉਸੇ ਲੜੀ ਦੇ ਤਹਿਤ ਅਸੀਂ ਅੱਜ ਗੁਰਪੁਰਬ ਦੇ ਮੌਕੇ ਗੁਰਦੁਆਰਾ ਚਰਨ ਕਮਲ ਸਾਹਿਬ ਇੱਕ ਬਲੱਡ ਡੋਨੇਟ ਕੈਂਪ ਲਗਾਇਆ ਗਿਆ, ਜਿਹੜੀ ਕਿ ਸਿਵਲ ਹਸਪੀਟਲ ਰੋਪੜ ਦੀ ਟੀਮ ਨੂੰ ਅਸੀਂ ਇਹ ਬਲੱਡ ਡੋਨੇਟ ਕਰ ਰਹੇ ਹਾਂ। ਇਸ ਤਰ੍ਹਾਂ ਅਸੀਂ ਆਪਣੇ ਏਰੀਏ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜਿਵੇਂ ਸਮਰਾਲੇ ਹੋ ਗਿਆ, ਮਾਛੀਵਾੜੇ ਹੋ ਗਿਆ ਜਾਂ ਦੋਰਾਹੇ ਹੋ ਗਿਆ, ਖੰਨੇ ਹੋ ਗਿਆ, ਅਸੀਂ ਆਪਣੇ ਏਰੀਏ ਦੇ ਵਿੱਚ ਜਿੱਥੇ ਵੀ ਕਿਤੇ ਹੁੰਦਾ ਹੈ, ਅਸੀਂ ਆਪਣੇ ਮੰਥਲੀ ਸਾਡੇ ਮਿਨੀਮਮ 2 ਕੈਂਪ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਰਗੇਨਾਈਜ਼ ਕਰਾਈਏ। ਇਹਦੇ ਨਾਲ ਸਭ ਤੋਂ ਬੜਾ ਫਾਇਦਾ ਤਾਂ ਇਹ ਹੈ, ਜਿਸ ਤਰ੍ਹਾਂ ਕਿ ਹੁਣ ਧੁੰਦ ਦੇ ਦਿਨ ਨੇ, ਧੁੰਦ ਦੇ ਦਿਨਾਂ ਦੇ ਵਿੱਚ ਐਕਸੀਡੈਂਟ ਬਹੁਤ ਹੁੰਦੇ ਨੇ, ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਲੋੜ ਬਹੁਤ ਜ਼ਿਆਦਾ ਪੈਂਦੀ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਡਾ ਇਹਨਾਂ ਦਿਨਾਂ ਦੇ ਵਿੱਚ ਮੈਕਸੀਮਮ ਹੁੰਦਾ ਵੀ ਜਿੰਨਾ ਅਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰਕੇ ਹਸਪੀਟਲਾਂ ਨੂੰ ਦੇ ਸਕੀਏ, ਤਾਂ ਜੋ ਲੋੜਵੰਦਾਂ ਦੀ ਮਦਦ ਹੋ ਸਕੇ।
ਠੀਕ ਹੈ ਜੀ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸਰ?
ਸੰਦੇਸ਼ ਇਹਦੇ ਵਿੱਚ ਇਹੀ ਹੈ ਵੀ ਸਾਨੂੰ ਜਾਂ ਨਵੀਂ ਪੀੜ੍ਹੀ ਨੂੰ ਔਰ ਆਮ ਪਬਲਿਕ ਨੂੰ ਬਲੱਡ ਦਾ ਡੋਨੇਟ ਪ੍ਰਤੀ ਜਾਗਰੂਕ ਹੋਣ ਦੀ ਲੋੜ ਆ। ਲੋਕਾਂ ਦੇ ਵਿੱਚ ਅਜੇ ਵੀ ਅਵੇਅਰਨੈਸ ਦੀ ਬਹੁਤ ਕਮੀ ਆ। ਲੋਕ ਸਮਝਦੇ ਨੇ ਵੀ ਜਿਹੜਾ ਇਹ ਬਲੱਡ ਦਿੰਦੇ ਨੇ ਵੀ ਸ਼ਾਇਦ ਇਹ ਵੇਚਿਆ ਜਾਂਦਾ ਜਾਂ ਕਿ ਹੋਰ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਲੋਕਾਂ ਨੂੰ ਵੱਧ ਚੜ੍ਹ ਕੇ ਅੱਗੇ ਇਸ ਕੰਮ ਲਈ ਪ੍ਰੇਰਿਤ ਹੋਣਾ ਚਾਹੀਦਾ ਅਤੇ ਵੱਧ ਤੋਂ ਵੱਧ ਬਲੱਡ ਜਿਹੜਾ ਡੋਨੇਟ ਕਰਨਾ ਚਾਹੀਦਾ।
Thank you sir.
Thank you.
Doctor ਸਾਹਿਬ, ਅੱਜ ਇਹ ਟੀਮ ਜਿਹੜੀ ਆਈ ਹੈ ਕੈਂਪ ਦੇ ਉੱਤੇ, ਟੀਮ ਕਿੱਥੋਂ ਆਈ ਹੈ ਜੀ?
ਅਸੀਂ ਸਿਵਲ ਹਸਪੀਟਲ ਰੂਪਨਗਰ ਤੋਂ ਆਏ ਹਾਂ।
ਕਿੰਨੇ ਮੈਂਬਰ ਨੇ ਜੀ ਟੋਟਲ?
ਸਾਡੇ 8 ਮੈਂਬਰ ਆਏ ਹੈਗੇ ਇੱਥੇ ਇਸ ਟੀਮ ਵਿੱਚ।
ਠੀਕ ਹੈ ਜੀ।
ਤੇ ਅਸੀਂ ਅੱਜ ਇੱਥੇ ਬਲੱਡ ਡੋਨੇਸ਼ਨ ਕੈਂਪ ਦੇ ਲਈ ਮਾਛੀਵਾੜਾ ਚਰਨ ਕਮਲ ਗੁਰਦੁਆਰੇ ਵਿਖੇ ਆਏ ਹਾਂ ਤੇ ਇੱਥੇ ਸਾਰੇ ਬਹੁਤ ਹੀ ਉਤਸ਼ਾਹਪੂਰਵਕ ਆਪਣਾ ਬਲੱਡ ਡੋਨੇਸ਼ਨ ਕਰਦੇ ਪਏ ਹੈ। ਇਹ ਜਿਹੜਾ ਬਲੱਡ ਹੈ, ਖਾਸ ਕਰਕੇ ਥੈਲੇਸੀਮੀਆ ਦੇ ਬੱਚਿਆਂ ਨੂੰ ਚੜ੍ਹਦਾ ਹੈ ਤੇ ਹਰ ਲੋੜਵੰਦ ਨੂੰ ਕਿਸੇ ਵੀ ਸਰਜਰੀ ਤੋਂ ਬਾਅਦ ਜਿਨ੍ਹਾਂ ਨੂੰ ਵੀ ਲੋੜ ਪੈਂਦੀ ਹੈਗੀ, ਉਹਨਾਂ ਨੂੰ ਜਾਂਦਾ ਹੈ ਤੇ ਹਸਪਤਾਲ ਵਿੱਚ ਬਲੱਡ ਮੁਫਤ ਮਿਲਦਾ ਹੈਗਾ ਸਾਰਿਆਂ ਨੂੰ, ਜਿਨ੍ਹਾਂ ਨੂੰ ਵੀ ਲੋੜ ਹੁੰਦੀ ਹੈ।
ਠੀਕ ਹੈ।
Thank you.
Thank you ਜੀ।
Thank you ਜੀ।